ਏਦਾਂ ਬਾਂਹ ਦੁਖੂਗੀ ਮੇਰੇ ਭਰਾ ਦੀ ਬਾਂਹ ਓਏ, ਮੇਰੀ ਗੱਲ ਸੁਣ, ਆਪਣਾ ਪਿੰਡ ਹੀ ਹੈ।
ਪ੍ਰਾਹੁਣੇ ਕੋਲ ਲੈ
ਆਹੋ ਆਹੋ, ਆਏ ਸੋਨੂ ਲੱਭ ਗਿਆ ਤੁਹਾਡਾ ਓਏ। ਆਹੋ ਯਾਰ, ਇਹੋ ਬੰਦਾ ਗਵਾਚ।
ਘੱਟ ਤੇ ਤਿੰਨ ਸਾਲ ਹੋ ਗਏ ਨੇ, ਚਾਰ ਸਾਲ।
ਤੇਰਾ ਭਲਾ ਹੋ ਜੇ।
ਆ ਪਛਾਣੋ ਜੀ, ਪੁੱਛਦਾ ਇਹਨੂੰ ਬਈ ਜੀ ਤਾਂ ਹਨਾ, ਮੈਨੂੰ ਲੱਗਦਾ ਦਿਮਾਗੀ ਅਪਸੈਟ ਆ ਬੰਦਾ, ਲੱਭਦਾ ਫਿਰਦਾ ਕੁਝ ਨਾ ਕੁਝ ਖਾਣ ਨੂੰ। ਖਾਣਾ ਕੁਝ, ਖਾਣਾ ਕੁਝ ਖਾਣਾ ਹੈ? ਹੈ ਪ੍ਰਸ਼ਾਦਾ ਖਾਣਾ ਵਾ? ਕਿੱਥੋਂ ਆਇਆ ਵਾ? ਹੈ
ਉਹ ਪਿੰਡ ਠੋਲੇ ਹੋਣਾ।
ਠੋਲੇ ਹੋਣੀ।
ਹਾਂ।
ਪਿੰਡ ਪਿੰਡ ਕਿਹੜਾ?
ਕੋਟਲਾ ਤਰਖਾਣਾ ਕਬੜ ਤੋੜੇ।
ਹੈ?
ਕਬੜ ਤੋੜੇ ਚ ਠੋਲੇ ਹੋਣਾ।
ਅੱਛਾ, ਖਾਣਾ ਕੁਝ, ਰੋਟੀ ਖਾਣੀ ਆ?
ਹਾਂਜੀ।
ਚੱਲ ਆ ਬਹਿ, ਬਹਿ ਜਾ ਗੱਡੀ 'ਚ, ਮੈਂ ਖਵਾ ਦਿੰਦਾ ਤੈਨੂੰ। ਰਾਜ ਆ ਜਾ, ਬਹਿ ਜਾ ਯਾਰ। ਵੀਰ ਦਾ ਢਿੱਡ ਤਾਂ ਭਰ ਚੁੱਕਾ ਸੀ। ਫਿਰ ਇਸ ਤੋਂ ਬਾਅਦ ਆਪਾਂ ਬਾਬਾ ਰਤਨ ਦੇਵ ਸੇਵਾ ਸੁਸਾਇਟੀ ਜੱਗੀ ਵੀਰ ਮਰਹਾਣੇ, ਉਹਨਾਂ ਨੂੰ ਕਾਲ ਕੀਤੀ। ਉਹ ਕਹਿੰਦੇ ਅੱਧਾ ਘੰਟਾ ਰੁਕ, ਤੇਰੇ ਕੋ ਆ ਗਏ। ਵੀਰ ਜੀ ਆਪਣੀ ਗੱਲ ਤੇ ਨਹੀਂ ਮੰਨਦਾ ਬੰਦਾ, ਠੀਕ ਆ, ਉਹ ਤੁਰਿਆ ਜਾਂਦਾ। ਸੋ ਵੀਰ ਆ ਗਏ ਨੇ, ਆਹ ਗੱਡੀ ਆ ਜੀ ਵਰਨਾ, ਮਰਹਾਣੇ ਤੋਂ ਆਉਣਾ ਸੀਗਾ ਇਹਨਾਂ ਨੇ ਤੇ ਆ ਚੁੱਕੇ ਨੇ।
ਏਦਾਂ ਬਾਂਹ ਦੁਖੂਗੀ ਮੇਰੇ ਭਰਾ ਦੀ ਓਏ, ਮੇਰੀ ਗੱਲ ਸੁਣ।
ਪ੍ਰਾਹੁਣੇ ਕੋਲ ਲੈ ਆਉਂਦੇ। ਪ੍ਰਾਹੁਣੇ ਕੋਲ ਲੈ ਆਉਂਦੇ ਆ।
ਏਦਾਂ ਭਰਾ ਬਾਂਹ
ਸੋ
ਗੱਡੀ ਬੜੀ ਦੂਰ
ਏਦਾਂ ਬਾਂਹ ਦੁਖੂਗੀ।
ਇਹ ਵੀਰ ਦੇਖ ਲਓ, ਉਦਾਂ ਕੋਟਲਾ ਤਰਖਾਣਾ ਦੱਸਿਆ ਇਹਨੇ ਵੀ ਕੋਟਲਾ ਤਰਖਾਣਾ ਤੋਂ ਆ। ਬਾਕੀ ਭਰਾ ਛੱਡ ਕੇ ਆਉਣਗੇ ਤੇ
ਬਾਂਹ ਦੁਖੂਗੀ ਮੇਰਾ ਭਰਾ। ਮੈਂ ਮਾਫੀ ਮੰਗਦਾ, ਥੋੜਾ ਜਿਹਾ ਨਾ ਵੀਰ ਡਿਸਟਰਬ ਵਾ ਤੇ ਇਹਦੇ ਭਲੇ ਵਾਸਤੇ ਇਹਨੂੰ ਅਸੀਂ ਲੈ ਕੇ ਚੱਲੇ ਆ। ਪ- ਤਾਂ ਕ- ਕੱਪੜਿਆਂ ਤੋਂ ਤੁਸੀਂ ਖੁਦ ਜੱਜ ਲਾ ਸਕਦੇ ਜੀ, ਪਤਾ ਨਹੀਂ ਕਿੰਨਾ ਚਿਰ ਹੋ ਗਿਆ ਉਹ ਵਿਚਾਰੇ ਨੂੰ ਘਰੋਂ ਆਏ ਨੂੰ। ਠੀਕ ਹੈ ਜੀ, ਵਾਲ ਵੀ ਆ ਵੇਖੋ, ਆਹ ਜੜਾਵਾਂ ਬਣਨੀ ਸ਼ੁਰੂ ਹੋ ਗਈਆਂ ਵਾਲਾਂ ਦੀਆਂ ਵੀ। ਓਏ ਭਰਾ, ਤੂੰ ਤੂੰ ਇਦਾਂ ਕਰਦਾ ਜਿਵੇਂ ਤੇਰੇ ਦੁਸ਼ਮਣ ਹੁੰਦੇ ਆ।
ਸੋ ਵੀਰ ਦਾ ਪਿੰਡ ਕੋਟਲਾ ਤਰਖਾਣਾ ਕੱਥੂ ਨੰਗਲ ਲਾਗੇ, ਨਾਲ ਹੀ ਚੱਲ ਗਏ ਅਸੀਂ ਸਾਰੇ ਵੀਰ ਜੱਗੀ ਵੀਰ ਦੇ ਨਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਵੀਰੇ, ਪਿੰਡ ਕਿਹੜਾ ਹੈ? ਆਪਣਾ ਪਿੰਡ ਹੀ ਹੈ।
ਆਹੋ ਆਹੋ, ਆਏ ਸੋਨੂ ਲੱਭ ਗਿਆ ਤੁਹਾਡਾ ਓਏ। ਆਹੋ ਯਾਰ, ਇਹੋ ਬੰਦਾ ਗਵਾਚਾ ਸੀ ਬੜੇ ਚਿਰ ਦਾ।
ਕਿੰਨੇ ਚਿਰ ਦਾ ਗਵਾਚਾ ਸੀ?
ਵਾਹਵਾ ਚਿਰ ਹੋ ਗਿਆ ਤੇ ਲੱਭਣ ਤੇ ਰਹੇ ਆ, ਨਹੀਂ ਲੱਭਾ।
ਲੱਭ ਕੇ ਲਿਆਂਦਾ ਹਰੀਕੇ ਪੱਤਨ ਤੋਂ, ਇਹਨੂੰ ਛੱਡਣ ਹੀ ਆਏ ਆ, ਹਰੀਕੇ ਪੱਤਨ ਤੋਂ ਲੱਭ ਕੇ ਲਿਆਏ।
ਸੇਵਾ ਹੀ ਕਰਦੇ ਲੱਗਦਾ ਭਾਜੀ ਤੁਸੀਂ।
ਸੇਵਾ ਹੀ ਕਰਦੇ ਆ।
ਕਿਹੜਾ ਘਰ ਇਹਦਾ?
ਘਰ ਹੁਣ ਮੈਂ ਨਾਲ ਜਾਵਾਂ?
ਹਾਂ, ਅੱਗੇ ਲਾਗੂ ਰਾ, ਖੁਸ਼ੀ ਦਾ ਕੰਮ ਆ। ਅੱਛਾ, ਕਿੰਨਾ ਚਿਰ ਹੋਇਆ ਗਵਾਚੇ ਨੂੰ?
ਇਹਨੂੰ ਤੇ ਘੱਟ ਤੇ ਤਿੰਨ ਸਾਲ ਹੋ ਗਏ ਨੇ, ਚਾਰ ਸਾਲ।
ਤੇਰਾ ਭਲਾ ਹੋ ਜੇ। ਵੇਖ ਲੈ ਵੀਰਿਆ।
ਹਾਂ।
ਧੰਨਵਾਦ।
ਠੀਕ ਆ, ਤੇਰੇ ਘਰੇ ਆ ਗਏ, ਤੇਰੇ ਬੰਦੇ ਸਾਰੇ ਤੈਨੂੰ ਜਾਣਦੇ ਆ।
ਲਾ ਅੱਗੇ ਵੀਰ ਬਾਬਾ ਰਤਨ।
ਇਹ ਤਾਂ ਤੁਸੀਂ ਵੀਰ ਜੀ ਲੱਭ ਕੇ ਲਿਆਏ ਆਪ?
ਹਾਂਜੀ ਹਾਂਜੀ।
ਤੁਹਾਨੂੰ ਰੋਡ ਤੋਂ ਮਿਲਿਆ ਸੀ ਵੀਰੇ।
ਚੱਲ ਆ ਜਾਓ ਐਨੀ।
ਆ ਗਏ ਵੀ, ਪਹੁੰਚ ਗਏ ਪਿੰਡ ਕੋਟਲਾ ਤਰਖਾਣਾ, ਜਿੱਥੋਂ ਦਾ ਵੀਰ ਆ।
ਆਜਾ ਆਜਾ, ਇੱਧਰ ਆ। ਕਿਹੜਾ ਘਰ ਆ, ਕਿੱਧਰ ਪਤਾ ਹੀ?
ਲੱਭ ਲਊਗਾ ਹੁਣ ਤਾਂ ਆਪਾਂ, ਲੱਭ ਲਊਗਾ ਤਾਂ ਘਰ ਵੀ।
ਇਹ ਪਿੰਡ ਨੌਸ਼ਹਿਰਾ ਪੰਨੂਆਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉੱਥੇ ਰੋਡ ਤੇ ਫਿਰਨ ਡਿਆ ਸੀਗਾ। ਤੇ ਆਹ ਵੀਰ ਮੇਰਾ ਸੰਗਰਾਮ, ਮੇਰਾ ਵੀਰ ਆ, ਰੋਡ ਤੇ ਮਿਲਿਆ ਸੀਗਾ।
ਇਹਦਾ ਫੋਟੋਆਂ ਪਾਈਆਂ
ਨਹੀਂ, ਫੋਟੋਆਂ ਨਹੀਂ ਪਾਈਆਂ, ਸਾਨੂੰ ਤੇ ਰੋਡ ਤੇ ਮਿਲਿਆ ਵੀਰੇ।
ਰੋਡ ਤੇ ਮਿਲਿਆ ਜਾਂਦਾ ਮਿਲਿਆ, ਮੈਂ ਡੱਕ ਲਈ ਗੱਡੀ ਵੇਖ ਕੇ
ਦੱਸਿਆ ਤੁਹਾਨੂੰ ਵੀ ਨੌਕਰੀ ਜਾਣਾ?
ਹਾਂ, ਇਹਨੇ ਦੱਸਿਆ।
ਇਹਨੇ ਆਪਣਾ ਪਿੰਡ ਦੱਸਿਆ ਕੋਟਲਾ ਸੰਗਰਾਮ। ਮੈਂ ਲੋਕੇਸ਼ਨ ਕੱਢ ਕੇ ਲੈ ਕੇ ਆਇਆ ਇਹਨੂੰ।
ਨਹੀਂ ਹਾਂ।
ਵੀਰ ਦੇ ਪਿੰਡ ਪਹੁੰਚੇ ਆ ਜੀ।
ਮੈਂ ਵਾਂਢੇ
ਤਿੰਨ ਸਾਲਾਂ ਤੋਂ ਲੱਭ ਰਹੇ ਸੀ।
ਉਹ ਲੱਭਾ ਹੀ ਗਿਆ ਇਹ ਆਇਆ ਵੀਰਾ, ਲੱਭਾ ਹੀ ਕਿਤੇ ਸੜਕ ਤੋਂ ਲੱਭਾ ਹੀ ਜਾਂਦਾ।
ਆ ਇਹਨਾਂ ਦਾ ਡੈਡੀ ਆ।
ਬਾਬਾ ਜੀ।
ਬਾਬਾ ਜੀ, ਆ ਪਛਾਣੋ ਜੀ।
ਕਿਆ ਬੇਟਾ ਤੁਹਾਡਾ?
ਮੇਰਾ ਫੋਨ ਦੇ ਦਿਓ।
ਬੜੇ ਦੁਖੀ।
ਕਿੰਨਾ ਚਿਰ ਹੋਇਆ ਗਵਾਚੇ ਨੂੰ?
ਇਹ ਢਾਈ ਢਾਈ ਮਹੀਨੇ ਲੱਗ ਗਏ।
ਢਾਈ ਮਹੀਨੇ ਕਿ ਢਾਈ ਸਾਲ?
ਢਾਈ ਕੁ ਮਹੀਨੇ।
ਢਾਈ ਮਹੀਨੇ ਹੋ ਗਏ।
ਢਾਈ ਮਹੀਨੇ ਦੋ ਚਾਰ ਉੱਥੇ।
ਉਹ ਵੇਲੇ ਗੱਲਾਂ ਕਰਦਾ ਸਾਰਾ। ਮੈਂ ਵੀਰ ਜੀ ਜਾਵਾਂ, ਮੈਂ ਜਾਣਾ ਵਿਆਹ।
ਹਾਂਜੀ ਹਾਂਜੀ।
ਕਿਹੜਾ ਘਰ ਆਪਣਾ?
ਆਹ ਘਰ।
ਤੇ ਕੀ ਗੱਲ ਕੀ ਕੀ ਪ੍ਰੋਬਲਮ ਇਹਨੂੰ ਇਹਨੂੰ
ਇਹਨੂੰ ਪ੍ਰੋ ਮਹਾਰਾਜ ਦਾ ਕੀ, ਦੋ ਪ- ਕੁੜੀਆਂ ਆ ਜਵਾਨ।
ਅੱਛਾ ਜੀ।
ਪੋਤਾ ਵਾ, ਨੌ ਰਾਣੀ ਮੇਰੀ।
ਅੱਛਾ ਭੈਣੇ।
ਉਹ ਗਏ ਅੱਜ।
ਘਰੇ ਨਹੀਂ ਹੈਗੇ?
ਆਂਦੀ।
ਆ ਬਾਈਪਾਸ ਦੇ ਉੱਪਰ ਅੱਜ ਹੀ।
ਉਧਰ ਸਹੁਰੇ ਘੁੰਮਦਾ ਘੁੰਮਦਾ ਸੇਖਵਾ ਹੈਗਾ ਨੀ?
ਸੇਖਵਾ ਕਹਿੰਦਾ ਸੀਗਾ, ਨਾਂ ਲੈਂਦਾ ਸੀਗਾ ਸੇਖਵਾ ਦਾ।
ਤੇ ਤੇ ਸਾਚਾ ਨੇ ਮਹਾ ਕਿਤੇ ਇਹਨੂੰ
ਮੁੜ ਕੇ ਗਿਆ ਇੱਥੋਂ, ਆਂਦਾ ਬੂਹੇ ਗਾੜੀਆਂ ਮੁੜ ਕੇ ਗਿਆ, ਉਹ ਮਗਰ ਭੱਜਾ ਸੀ ਇਹਦੇ।
ਹੈ, ਚੱਲ ਕੋਈ।
ਤੇ ਇਹਨੂੰ ਤੇ ਮਹਾ ਕਿਤੇ ਫ- ਫੜ ਫੁੜ ਕੇ ਨਾ ਇਹਨੂੰ ਗੱਡੀ 'ਚ ਬਿਠਾਇਆ ਮਹਾ ਕਿਤੇ।
ਬਈ ਫੇਰ ਗੱਲ ਕਰੀ ਜਾ ਲੀੜੇ ਬਣ ਦੇਰ ਜਾਈ।
ਬਾਓ ਇਹਨੂੰ।
ਆ ਇਹਦੇ ਘਰ ਦੇ।
ਅੱਛਾ।
ਅੱਛਾ ਜੀ।
ਅੱਛਾ, ਦੱਸਣ ਡਿਆ ਗੁੱਡੀਆਂ ਮੇਰੀਆਂ ਕਹਿੰਦਾ ਦੋ ਨਿੱਕੀਆਂ ਨਿੱਕੀਆਂ।
ਅਸੀਂ ਤਾਂ ਲੱਭਦੇ ਰਹੇ ਪਹਿਲਾਂ, ਲੱਭੇ ਨਹੀਂ ਸਾਨੂੰ।
ਅੱਛਾ।
ਬਹਿ ਜਾ ਵੀਰੇ, ਬਹਿ ਜਾ ਵੀਰ।
ਚੱਲ ਬਹਿ ਜਾ।
ਐਸ ਨਹੀਂ ਸੀ ਦੱਸਦਾ ਪਿਆ ਪਹਿਲਾਂ ਆਪਣਾ ਇਹ, ਠੀਕ ਹੈ ਜੀ। ਤਰਲੇ ਤੋਲੇ ਕੱਢ ਕੇ ਇਹਨੂੰ ਫੜਿਆ ਫੁੜਿਆ।
ਬਹੁਤ-
ਇੱਕ ਇਹਦੇ ਇੱਕ ਇਹਦੇ ਸੱਟ ਵੀ ਹੈ ਬਾਂਹ ਤੇ।
ਬਾਂਹ ਤੇ ਇਹਦੇ ਦੇ ਸੱਟ ਵੀ ਇਹਦੀ।
ਰਿਹਾ ਕਿੱਥੇ?
ਇਹ ਬਾਬੇ ਸਾਨੂੰ ਨਹੀਂ ਪਤਾ ਕਿੱਥੇ ਰਿਹਾ ਵਾ। ਇਹ ਵੀਰ ਮੇਰਾ ਵੀਰ ਸੰਗਰਾਮ ਵੀਰ ਆ ਦੇ ਨਾਲ ਮੇਰੇ।
ਮੈਨੂੰ ਮਿਲਿਆ ਜੀ ਰੋਡ ਤੇ।
ਹਾਂਜੀ, ਦੱਸਿਓ।
ਤੇ ਮੈਂ ਜਦੋਂ ਰੋਡ ਤੇ ਮਿਲਿਆ ਤੇ ਮੈਂ ਗੱਡੀ ਡੱਕ ਕੇ ਇਹਨੂੰ ਪਹਿਲਾਂ ਪ੍ਰਸ਼ਾਦਾ ਪਾਣੀ ਛਕਾਇਆ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਇਹਨੂੰ ਪੁੱਛਿਆ ਤੇ ਇਹ ਮੈਂ ਹੌਲੀ ਬੋਲਦਾ, ਦੱਸਦਾ ਕੁਝ ਨਹੀਂ ਸੀ ਮੈਨੂੰ। ਫਿਰ ਮੈਂ ਇੱਕ ਇਕੱਲਾ ਹਾਂ, ਫਿਰ ਮੈਂ ਵੀਰ ਹੋਣਾ ਨੂੰ ਇਹਨਾਂ ਨੂੰ ਫੋਨ ਕੀਤਾ ਲੱਗ ਗਈ ਤੇ ਇਹ ਮੈਨੂੰ ਪੰਦਰਾਂ ਵੀਹ ਮਿੰਟਾਂ ਤਾਈਂ ਵੀਰ ਆ ਗਿਆ ਮੇਰੇ ਕੋਲ ਤੇ ਕਹਿੰਦੇ ਵੀ ਆਪਾਂ ਹੁਣ ਇਹਨੂੰ ਆਪਣਾ ਇਹਦੇ ਘਰ ਤੇ ਪਹੁੰਚਾਵਾਂਗੇ। ਤੇ ਹੁਣ ਇਹ ਵੀਰ ਨੂੰ ਘਰ ਤਾਈਂ ਲੈ ਆਏ ਜੇ ਤੁਹਾਡੇ ਕੋਲ। ਤੇ ਠੰਡ ਬਹੁਤ ਹੀ ਤੇ ਮੈਨੂੰ ਵੇਖ ਕੇ ਹੋਇਆ ਵੀ ਬੰਦਾ ਤੁਰਿਆ ਜਾਂਦਾ ਠੰਡ 'ਚ, ਪ- ਮੈਂ ਪੁੱਛਾਂ ਭਲਾ ਕਿੱਥੇ ਆ।
ਵਾਲ ਵੀ ਕਿਤੇ ਇੱਥੇ ਮਨਾਏ।
ਹਾਂਜੀ ਹਾਂਜੀ।
ਦਸ ਮਤਲਬ ਕਿ ਸਾਡੇ ਤੇ ਪਾ- ਆਉਂਦਾ ਨਹੀਂ, ਪਕੜ ਚ ਨਹੀਂ ਆਉਂਦਾ, ਮਹਾਂ ਕੇ ਤਰਲੇ ਤੋਲੇ ਕੱਢ ਕੇ ਇਹਨੂੰ ਫੜ ਫੁੜ ਕੇ ਦੋਵਾਂ ਤਿੰਨਾਂ ਜਣਿਆਂ ਗੱਡੀ 'ਚ ਬਿਠਾਇਆ।
ਹਾਂਜੀ ਹਾਂਜੀ ਹਾਂਜੀ।
ਆਂਦਾ ਹੋਣਾ ਕਿ ਪਤਾ ਮੈਨੂੰ ਕਿੱਥੇ ਲੈ ਚੱਲੇ।
ਹਾਂਜੀ ਹਾਂਜੀ, ਤਾਈਓ ਤਾਈਓ ਕਹਿੰਦਾ ਮੈਂ ਕਿਉਂ ਦੱਸਾਂ, ਕਹਿੰਦਾ ਐਡਰੈਸ ਮੈਂ।
ਬਟਾਲੇ ਤੱਕ ਲੱਭਦੇ ਰਹੇ।
ਉਹ ਜਿਹੜੇ ਜਿਹੜੇ ਪਾਏ
ਘਰੋਂ ਚਲਾ ਲਿਆ।
ਹਾਂ, ਬੜੇ ਚਿਰ ਲੱਭਦੇ ਰਹੇ।
ਆ ਤਾਂ ਢਾਈ ਮਹੀਨੇ ਹੋ ਗਏ।
ਕਿੰਨੇ ਬੱਚੇ ਬਾਬਾ ਜੀ ਤੁਹਾਡੇ?
ਹਾਂਜੀ।
ਕਿੰਨੇ ਬੇ- ਬੱਚੇ ਤੁਹਾਡੇ?
ਚਾਰ ਬੱਚੇ, ਤਿੰਨ ਗੁਜ਼ਰ ਗਏ।
ਅੱਛਾ, ਇਹ ਕਦੋਂ ਕਦਾ ਇਦਾਂ ਵੀਰੇ?
ਇਹਨੂੰ ਹੋਈ ਗਏ ਸਾਲ।
ਆਂਦਾ ਪਾਪੜਾ ਹੀ ਵੇਚਦਾ ਰਹਿੰਦਾ।
ਵੀਰ ਆਇਓ, ਬਹਿ ਅੰਦਰ।
ਹਾਂਜੀ।
ਕੋਈ ਗੱਲ ਨਹੀਂ, ਬੈਠੇ, ਗੱਲ ਨਹੀਂ। ਪਾਣੀ ਪਿਆ ਦੇ ਮੇਰਾ ਭਰਾ।
ਚਾਹ ਬਣਾਉਣੀ।
ਹੈ?
ਪੁੱਛ ਨਹੀਂ।
ਜੇ ਨਹੀਂ ਰੱਖਣਾ ਤਾਂ ਲੈ ਲਈਏ।
ਹੈ?
ਹੈ ਸੁਣਿਆ ਵਿਚਾਰਾ।
ਚਲੋ ਬੱਚਿਆਂ ਕੋਲ ਹਨਾ ਪਹੁੰਚ ਗਿਆ ਆਪਣੇ।
ਇਹਨਾਂ ਵੱਡੇ ਤਿੰਨ, ਦੋ ਅੱਗੇ ਗੁਜ਼ਰ ਗਏ।
ਅੱਛਾ ਜੀ।
ਜੇ ਵੀ ਤੁਹਾਡੇ ਨਾਲ ਜਵਾਨ ਸੀ ਦੋਵੇਂ।
ਠੀਕ ਹੈ। ਅੱਛਾ ਜੀ, ਦੋ ਬੱਚੇ।
ਆਪਣੇ ਮੁਕੱਦਰ।
ਹਾਂਜੀ, ਉਹ ਤਾਂ ਹੈ।
ਘਰ ਦੀ ਨੂੰ ਛੱਬੀ ਸਤਾਈ ਹਲੇ ਮੇਰੀ ਨੰਬਰ ਦੀ।
ਅੱਛਾ
ਅੱਛਾ ਜੀ। ਮੈਂ ਕਹਿੰਦਾ ਨਾ ਸਾਡੇ ਨਾਲ ਇਹ ਤੇਰਾ ਘਰ ਹੀ ਆ ਨਾ, ਤੇ ਵੇਲਾ ਹਟਣਾ ਫਿਰ ਗੱਡੀ 'ਚ ਨਹੀਂ ਬਹਿਣ ਡਿਆ। ਵੇਖ ਲਾ, ਕਹਿੰਦਾ ਮੈਂ ਜਦੋਂ ਨਹੀਂ ਜਾਣਾ ਯਾਰ, ਮੇਰੀ ਮਰਜ਼ੀ, ਮੈਂ ਨਹੀਂ ਗੱਡੀ 'ਚ ਬਹਿਣਾ, ਤੁਸੀਂ ਧੱਕ- ਧੱਕੇ ਨਾ ਭਾਲੋਗੇ। ਮੈਂ ਤੈਨੂੰ ਵਿਖਾਉਣਾ, ਮੈਂ ਵੀਡੀਓ ਫੋਨ ਦੇ ਵਿੱਚ ਬਣਾਈ ਤੇ ਬੜੇ ਇਹਨੂੰ ਜਦੋਂ ਜਦ ਕਰਕੇ ਇਹਨੂੰ ਗੱਡੀ 'ਚ ਬਿਠਾਇਆ ਸੀਗਾ। ਹਾਂ।
ਅਸੀਂ ਤੇ ਅੱਠ ਦਿਨ ਵੀਰ ਜੀ ਲੱਭਦੇ ਰਹੇ ਇਹਨੂੰ।
ਅੱਛਾ ਜੀ।
ਤੇ ਨਹੀਂ ਸਾਨੂੰ ਲੱਭਾ।
ਹਾਂਜੀ।
ਫਿਰ ਅਸੀਂ ਆਖਿਆ ਹੁਣ ਕੀ ਪਤਾ ਸਾਨੂੰ ਕਿੱਧਰ ਨੂੰ ਚੱਲ ਗਿਆ ਮੂੰਹ
ਸ਼ਹੀਦਾਂ ਸਾਹਿਬ ਸਾਰੇ ਜਾ ਜਾ ਕੇ।
ਚੰਗਾ ਬੰਦਾ ਗੁਰਾ, ਸਾਨੂੰ ਤੇ ਰੋਟੀ ਸੁਣਾ ਵੀ ਨਹੀਂ ਮਾਰੀ।
ਆਹ।
ਮੈਂ ਤੁਹਾਨੂੰ ਵੀਰ ਜੀ ਕਿਹਾ ਖਾ ਲਿਓ ਤੁਸੀਂ।
ਤੁਹਾਡੇ ਕਹਿ ਤਾਂ ਕੀ ਹੋਣਾ, ਇਹਨੇ ਤਾਂ ਆਖਿਆ ਨਹੀਂ ਸਾਨੂੰ।
ਉਹਦਾ ਦੇ।
ਅੱਜ ਹੀ ਫੜਿਆ ਕਿ ਕੱਲ ਦਾ?
ਅੱਜ ਹੀ, ਅੱਜ ਹੀ
ਫੜਿਆ ਬਾਰਾਂ ਵਜੇ।
ਆਹ ਸਹੁਰਿਆਂ ਨੂੰ ਚੱਲਿਆ, ਕਿਤੇ ਹੋਰ ਰਾਹ ਪੈ ਗਿਆ।
ਪਿੰਡ ਨਹੀਂ ਦੱਸੀਦਾ।
ਪੂਰਾ ਪਤਾ ਨਹੀਂ ਨਾ ਇਹੀ।
ਉਹ ਵਿੱਚੋਂ ਖਿਆਲ ਹੀ ਭੁੱਲਿਆ ਦਿਮਾਗ।
ਮਹਾਂ ਕਿਤੇ ਭਾਇਆ ਭੁਇਆ। ਚੰਗਾ ਭਰਾ, ਫੋਨ ਨਾ ਕਰੋ ਜਾਈ।
ਬੜੀ ਬੜੀ ਮਿਹਰਬਾਨੀ ਮੇਰਾ ਭਰਾ।
ਕਹਿੰਦੇ ਜੋ ਮੈਂ ਚੀਜ਼ ਕਹੀ ਨਾ, ਉਹ ਜ਼ਰੂਰ ਇਹਦਾ ਨਾਂ ਨੂੰ ਲਿਖਾ ਲਿਓ।
ਫੋਨ ਕਰੇ ਜਾ ਕਰ।
ਹਾਂ, ਕਿਉਂਕਿ ਅੱਜ ਚੱਲ ਆ ਗਿਆ, ਘਰੇ ਆ ਗਿਆ ਹਨਾ, ਕਈ ਆਪਣੇ ਕੋਲ ਐਵੇਂ ਦੇ ਕੇਸ ਹੁੰਦੇ ਆ ਵੀ
ਇਹ ਏਦਾਂ ਕਿਤੇ ਸਹੁਰੇ ਜਾਂਦਾ, ਕਿਤੇ ਉਹਨੂੰ ਗਾਂਹ ਦਾ
ਹਾਂਜੀ।
ਗਾਂ ਗਾਂ।
ਹੁਣ ਉਹਨੇ ਗਿਆ ਤਰਨ ਤਾਰਨ ਗਿਆ ਵਾ। ਉਹ ਜਿਹੜੀ ਦ- ਛੇਬੀ ਗੱਲ ਦੱਸਦਾ ਨੀ, ਛੇਬੀ ਦੀ ਗੱਲ ਸਹੀ ਹੋ ਜਿਹੜੀ ਛੇਬੀ ਦੀ ਗੱਲ ਦੱਸਦਾ
ਆਪਣੀ ਪੁੱਤ ਮੰਮੀ ਨੂੰ ਕਹਿ ਕੇ ਨਾ, ਪਾਪਾ ਦੇ ਬਾਅਦ ਇਹਦਾ ਐਡਰੈਸ ਲਿਖਾ ਲਿਓ ਜੇਦ ਕਰਕੇ। ਠੀਕ ਹੈ ਜੀ, ਚੰਗਾ ਵੀਰ। ਉਹ ਬੁਲਾ ਕੇ ਜਾਂਦੇ ਹੱਥ ਤੇ ਬੁਲਾ ਲਾ।
ਮਿਲਾ ਹੱਥ।
ਚਲੋ ਵੀਰ ਜੀ।
ਚਲੋ।
ਚਲੋ ਵੀਰ ਜੀ, ਚੱਲੀਏ।
ਬੜੀ ਬੜੀ ਮਿਹਰਬਾਨੀ।